ਰੁਕਮਨ ਸਾਥ ਕਾਨ ਜੀ ਹਾਥੀ ਕਰਨ ਕਸਨੰ ਸਵਈਆ। ਸ੍ਰੀ ਬਿਰਜਨਾਥ ਕਹਿਓ ਤੀਸੋਂ ਮੋਹਿ ਭੋਜਨ ਗੋਪਨ ਧਾਮ ਕਰਿਓ। ਸੁਨ ਸੁੰਦਰ ਤਾਂ ਦਿਨ ਤੇ ਹਮਰੋ ਬਿਚਿਆ ਦਦ ਕੋ ਫੁਨ ਨਾਮ ਪਰਿਓ। ਜਬ ਸਿੰਧ ਜਰਾ ਦਲ ਸਾਜ ਚੜਿਓ,
ਵੇਚਣ ਵਾਲਾ
ਜਬ ਸਿੰਧ ਜਰਾ ਦਲ ਸਾਜ ਚੜਿਓ, ਭਜ ਗਏ ਤਬ ਨਾਇਕ ਨ ਧੀਰ ਧਰਿਓ। ਤਿਹ ਤੇ ਤੁਮਰੀ ਮਤ ਕਉ ਅਬ ਕਾ ਕਹੀਐ ਹਮ ਸੋ ਕਹੇ ਆਨ ਬਰਿਓ। ਰੁਕਮਨ ਸਾਥ ਕਾਨ ਜੀ ਸ੍ਰੀ ਬਿਰਜਨਾਥ ਕਹਿਓ ਤ੍ਰਿਸੋ।
ਯਤਨ ਕਰਕੇ ਲਿਆਇਆ ਤੇ ਹੁਣ ਉਹ ਕਰਦਾ ਜੋਗੇ ਵਾਂਗੂ। ਜੋਗਾ ਵੀ ਕਹਿੰਦਾ ਮੈਂ ਹੁਣ ਸਭ ਕੋ ਭੋਗ ਛੱਡ ਕੇ ਤੇ ਜਥੇ ਜਿਹੜਾ ਨੂੰ ਤੇ ਆਇਆ ਆ ਕ੍ਰਿਸ਼ਨ ਭਗਵਾਨ ਜੋ ਕਰ ਰਹੇ। ਚਲੋ
ਰੁਕਮਨ ਸਾਥ ਕਾਨ ਜੀ ਹਾਥੀ ਕਰਨ ਕਥਨੰ ਸਵਈਆ। ਸ੍ਰੀ ਬਿਰਜਨਾਥ ਕਹਿਓ ਤੀਸੋ
ਕ੍ਰਿਸ਼ਨ ਜੀ ਨੇ ਰੁਕਮਣੀ ਨੂੰ ਹਾਸੀ ਮਖੌਲ ਕੀਤਾ ਇਸ ਤਰ੍ਹਾਂ,
ਮੋਹਿ ਭੋਜਨ ਗੋਪਨ ਧਾਮ ਕਰਿਓ।
ਕਹਿੰਦਾ ਮੈਂ ਗਵਾਲਿਆਂ ਦੇ ਘਰ ਰੋਟੀ ਖਾਂਦਾ ਰਿਹਾ, ਤੂੰ ਮੈਨੂੰ ਵਰ ਲਿਆ।
ਸੁਨ ਸੁੰਦਰ ਤਾਂ ਦਿਨ ਤੇ ਹਮਰੋ
ਹੇ ਸੁੰਦਰ ਰੁਕਮਣੀ, ਉਸ ਦਿਨ ਤੋਂ ਸਾਡਾ
ਬਿਚਿਆ ਦਦ ਕੋ ਫੁਨ ਨਾਮ ਪਰਿਓ।
ਦਹੀਂ ਵੇਚਣ ਵਾਲਾ ਗੁੱਜਰ ਨਾਮ ਪੈ ਗਿਆ ਉਸ ਦਿਨ ਦਾ। ਕਹਿੰਦਾ
ਜਬ ਸਿੰਧ ਜਰਾ ਦਲ ਸਾਜ ਚੜਿਓ,
ਜਦੋਂ ਜਰਾਸੰਧ ਦਲ ਸਜਾ ਕੇ ਚੜਿਆ ਸੀ,
ਭੱਜ ਗਏ ਤਬ ਨਾਇਕ ਨ ਧੀਰ ਧਰਿਓ।
ਉਦੋਂ ਮੈਂ ਕਾਲ ਜਮਨ ਤੋਂ ਭੱਜ ਗਿਆ ਸੀ, ਥੋੜੇ ਮਾਤਰ ਵੀ ਧੀਰਜ ਨਹੀਂ ਸੀ ਧਾਰਿਆ।
ਤੇ ਤੇ ਤੁਮਰੀ ਮਤ ਕਉ ਅਬ
ਇਹੋ ਜਿਹਾ ਮੈਂ ਕਹਿ ਰਿਹਾ, ਕਹਿੰਦੇ ਇਸ ਕਰਕੇ ਤੇਰੀ ਮੱਤ ਨੂੰ ਹੁਣ
ਕਾ ਕਹੀਐ ਹਮ ਸੋ ਕਹੇ ਆਨ ਬਰਿਓ।
ਤੂੰ ਕੀ ਕਹੀਏ ਇਹੀ ਜਿਹੀ ਅਕਲ ਵਾਲੀ ਨੂੰ, ਮੈਨੂੰ ਆ ਕੇ ਵਰਿਆ ਸਸਪਾਲ ਨੂੰ ਛੱਡ ਕੇ।
ਰਾਜ ਸਮਾਜ ਨਹੀਂ ਸੁਨ ਸੁੰਦਰ,
ਇਹ ਸੁੰਦਰ, ਮੇਰੇ ਕੋਲ ਰਾਜ ਦਾ ਸਾਜ਼ ਸਮਾਨ ਵੀ ਕੋਈ ਨਹੀਂ,
ਨਾ ਧਨ ਕਾਹੂ ਤੇ ਮੰਗ ਲਿਓ ਹੈ।
ਨਾ ਮੈਂ ਕਿਸੇ ਤੋਂ ਮੰਗ ਕੇ ਧਨ ਲਿਆ
ਸੂਰ ਨਹੀਂ ਜਿਨ ਤਿਆਗ ਕੈ ਆਪਨੂ,
ਕਿ ਮੈਂ ਸੂਰਮਾ ਮਨੀ ਜਿਨ ਆਪ ਦਾ ਪਿੰਡ ਛੱਡ ਕੇ ਮਥੁਰਾ
ਦੇਸ ਸਮੁੰਦਰ ਮੋ ਬਾਸ ਕਯੋ ਹੈ।
ਸਮੁੰਦਰ ਵਿੱਚ ਦੇਸ਼ ਬਣਾ ਕੇ ਦਵਾਰਕਾ ਵਾਸਾ ਕੀਤਾ ਦੇਸ਼ 'ਚ, ਆਪ ਦਾ ਦੇਸ਼ ਛੱਡ ਕੇ।
ਚੋਰ ਪਰਿਓ ਮਨ ਕੋ ਫੁਨ ਨਾਮ,
ਤੇ ਮੈਂ ਉਹ ਮਣੀ ਜਿਹੜੀ ਸਤਰਾਜੀਤ ਦੀ ਲੈ ਗਏ ਸੀ, ਉਹਦਾ ਭਰਾ ਪ੍ਰਸੇਨ ਤੇ ਉਹ ਸ਼ੇਰ ਨੇ ਖੋਹ ਲਈ ਸੀ, ਉਦੋਂ ਜਾਮਵੰਤ ਲੈ ਗਿਆ ਸੀ, ਉਦੋਂ ਦਾ ਉਹ ਨਾਮ ਮੇਰਾ ਪਾਤਾ ਵੀ ਮਣੀ ਚੁਰਾ ਲਈ, ਚੋਰ ਨਾਮ ਪੈ ਗਿਆ। ਭਾਦੋਂ ਦੀ ਚੌਥ ਦਾ ਚੰਦ ਕੇ ਮੱਥੇ ਲੱਗ ਗਿਆ ਸੀ ਮੇਰੇ ਬਾਹਮਣੇ, ਉਹ ਕਹਿੰਦੇ ਆ।
ਸੋ ਯਾਹੀ ਤੇ ਕ੍ਰੋਧਤ ਭਰਾਤ ਭਇਓ ਹੈ।
ਇਸ ਕਰਕੇ ਕ੍ਰੋਧ ਭਰਾ ਬਲਭੱਦਰ ਉਹਨੇ ਕਹੀ ਮਣੀ ਲੁਕੋ ਲਈ ਹੈ ਕ੍ਰਿਸ਼ਨ ਨੇ, ਮੈਨੂੰ ਨਹੀਂ ਦਿੱਤੀ, ਤੇ ਲੈ ਗਿਆ ਸੀ ਅਕਰੂਰ। ਇਸ ਕਰਕੇ ਫਿਰ ਭਰਾ ਗੁੱਸੇ ਦੇ ਸਹਿਤ ਹੋ ਕੇ ਤੀਰਥ ਯਾਤਰਾ ਦੇ ਬਹਾਨੇ ਉੱਥੇ ਦੁਰਯੋਧਨ ਨੂੰ ਗੁਰਜ ਸਿਖਾਉਣ ਚਲਿਆ ਗਿਆ। ਕੱਲ ਆਇਆ ਸੀ ਪ੍ਰਸੰਗ।
ਤਾਹੀ ਤੇ ਮੋਹ ਤਜ ਕੈ ਬਰ ਆਨਾ ਹੈ।
ਇਸ ਕਰਕੇ ਮੈਨੂੰ ਛੱਡ ਦੇ ਰੁਕਮਣੀ, ਹੁਣ ਹੋਰ ਕਿਸੇ ਨੂੰ ਵਿਆਹ ਲਾ।
ਤੇਰੋ ਕਛੂ ਅਬ ਲਉ ਨਾ ਗਇਓ ਹੈ।
ਤੇਰਾ ਕੀ ਗਾ, ਇੱਕ ਨਿਆਣਾ ਹੀ ਜੰਮਿਆ ਨਾ, ਪ੍ਰਦੁਮਨ ਹੋਣ ਤੱਕ ਗਿਆ ਨਹੀਂ ਕਹਿੰਦਾ।
ਰੁਕਮਨ ਬਾਚ ਸਖੀ ਸੋ ਸਵਈਆ, ਚਿੰਤ ਕਰੀ ਹਮ ਸੋ ਮਨ ਮੈਂ।
ਹਾਂਜੀ, ਚਿੰਤਾ ਕੀਤੀ ਉਸ ਵੇਲੇ ਮਨ ਦੇ ਵਿੱਚ ਰੁਕਮਣੀ ਨੇ।
ਨਾ ਥੀ ਜਾਣਤ ਸਿਆਮ ਇਤੀ ਕਰ ਹੈ।
ਮੇਰੇ ਹਮਸੋ ਮੇਰੇ ਸਾਥ ਮੈਂ ਨਹੀਂ ਜਾਣਦੀ ਕ੍ਰਿਸ਼ਨ ਇਉਂ ਕਰੂਗਾ।
ਬਰ ਮੋਹ ਤਜ ਕੈ ਤੂੰ ਆਨਹਿ ਕੋ।
ਮੈਨੂੰ ਕਹਿ ਦਿੱਤਾ ਹੁਣ ਕਿ ਮੈਨੂੰ ਛੱਡ ਕੇ ਹੋਰ ਕਿਸੇ ਨੂੰ ਜਾ ਕੇ ਵਰ ਲਾ।
ਬਚਨਾ ਇਹ ਭਾਂਤ ਕੇ ਉਚਰ ਹੈ।
ਇਸ ਤਰ੍ਹਾਂ ਦੇ ਵਚਨ ਮੈਨੂੰ ਕ੍ਰਿਸ਼ਨ ਉਲਾਮੇ ਮਾਰੂਗਾ, ਮੈਨੂੰ ਨਹੀਂ ਸੀ ਇਹ ਗੱਲ ਦਾ ਪਤਾ।
ਹਮਰੋ ਮਰਬੋਈ ਬਨਿਓ ਇਹ ਠਾਂ।
ਹੇ ਸਖੀ, ਮੇਰਾ ਤਾਂ ਹੁਣ ਮਰਨਾ ਹੀ ਬਣਿਆ।
ਜੀ ਹੈ ਨਾ ਅਵਸ ਅਵੈ ਮਰ ਹੈ।
ਮੈਂ ਨਹੀਂ ਹੁਣ ਜਿਉਣਾ, ਜ਼ਰੂਰ ਵਰ ਜ਼ਰੂਰ ਮਰ ਜਾਵਾਂਗੀ।
ਮਰਬੋ ਜੋ ਨਾ ਜਾਤ ਭਲੇ ਸੱਜਣੀ।
ਜੇ ਸੱਜਣੀ ਭਲੀ ਪ੍ਰਕਾਰ ਮਰਿਆ ਨਾ ਜਾਵੇ।
ਆਪਣੇ ਪਦ ਸੋ ਹਟਕੈ ਜਰ ਹੈ।
ਆਪਦੇ ਪਤੀ ਨਾਲ ਹੱਠ ਨਾਲ ਜਲ ਜਾਂਦੀਆਂ, ਸਤੀਆਂ ਹੋ ਜਾਂਦੀਆਂ ਉਹ।
ਸਵਈਆ ਤ੍ਰਿਯ ਕਾਨ ਸੋ ਚਿੰਤਤ ਹੋਏ ਮਨ ਮੈਂ।
ਜਦੋਂ ਇਹ ਚਿੰਤਾ ਦੇ ਸਮੇਤ ਹੋ ਗਈਆਂ ਰੁਕਮਣੀ ਕ੍ਰਿਸ਼ਨ ਦੇ ਨਾਲ,
ਮਰਬੋਈ ਬਨਿਓ ਚਿਤ ਬੀਚ ਵਿਚਾਰਿਓ।
ਚਿੱਤ ਚ ਵਿਚਾਰ ਲਿਆ ਰੁਕਮਣੀ ਨੂੰ ਕਿਹਾ ਮੇਰਾ ਮਰਨਾ ਹੀ ਬਣਦਾ ਹੈ।
ਮੋਹ ਸੰਗ ਕਿਉ ਬਿਰਜਨਾਥ ਅਬੈ।
ਮੈਨੂੰ ਕ੍ਰਿਸ਼ਨ ਨੇ ਇਸ ਵੇਲੇ ਕਿਉਂ
ਕਬ ਸਿਆਮ ਕਹੈ ਕਟ ਬੈਨ ਉਚਾਰਿਓ।
ਇਹ ਕੌੜੇ ਵਚਨ ਮੈਨੂੰ ਕਿਉਂ ਕਹੇ ਹੈ?
ਕ੍ਰੋਧ ਸੋ ਖਾਏ ਪਵਾਰ ਧਰਾ ਪਰ।
ਕੁਹਾੜਨੀ ਖਾ ਕੇ ਡਿੱਗ ਪਈ ਗੁੱਸੇ ਦੇ ਨਾਲ।
ਝੂਮ ਗਿਰੀ ਨਹੀਂ ਨਾਇਕ ਸੰਭਾਰਿਓ।
ਥੋੜੇ ਮੱਤ ਨਹੀਂ ਸੰਭਾਲਿਆ, ਝੁੱਕ ਕੇ ਡਿੱਗ ਪਈ।
ਜਿਉ ਉਪਮਾ ਉਪਜੀ ਜੀ ਮੈਂ।
ਉਦੋਂ ਹਿਰਦੇ 'ਚ ਉਪਮਾ ਮਾਰਾ ਕਹਿੰਦੇ ਸਾਡੇ ਪੈਦਾ ਹੋਈ ਹੈ।
ਜਨ ਟੂਟ ਗਇਓ ਰੁਖ ਬਿਆਰ ਕੋ ਮਾਰਿਓ।
ਮਾਨੋ ਪਵਨ ਦਾ ਮਾਰਿਆ ਬਿਰਛੀ ਟੁੱਟ ਕੇ ਡਿੱਗ ਪਿਆ, ਐ ਡਿੱਗ ਪਈ।
ਦੋਹਰਾ ਅੰਕ ਲਿਓ ਭਰ ਕਾਨ ਤੇ।
ਕ੍ਰਿਸ਼ਨ ਜੀ ਨੇ ਗਲਪੜੀ 'ਚ ਭਰ ਲਿਆ ਵਿਚਾਰੀ ਨੂੰ।
ਦੂਰ ਕਰਨ ਕੋ ਕ੍ਰੋਧ।
ਉਹਦਾ ਕ੍ਰੋਧ ਦੂਰ ਕਰਨ ਵਾਸਤੇ ਸਵਾ ਧਾਨ ਕੀਤਾ ਰੁਕਮਣੀ ਨੂੰ ਭਗਵਾਨ ਜੀ ਨੇ।
ਸਵਾ ਧਾਨ ਕਰ ਰੁਕਮਨੀ। ਜਦ ਪਤ ਕੀਓ
ਇਉਂ ਘਰ ਵਾਲੀਆਂ ਨੂੰ ਮਨਾਉਂਦੇ ਰਹੇ ਹੈ। ਇਸ ਇੱਕ ਮਨ ਹੀ ਗਿਆ ਤਾਂ ਵੀ ਘਰ ਵਾਲੇ ਨੂੰ ਗੁੱਸੇ ਨਹੀਂ ਕਰਨਾ ਚਾਹੀਦਾ। ਇਉਂ ਸਿਆਣੇ ਆਦਮੀਆਂ ਨੇ ਅਰਥ ਕੱਢੇ ਸਾਰੇ।
ਜਦ ਪਤ ਕੀਓ ਪ੍ਰਬੋਧ।
ਕ੍ਰਿਸ਼ਨ ਨੇ ਸਮਝਾਉਣਾ ਕੀਤਾ ਉਸ ਵੇਲੇ।
ਸਵਈਆ ਤੇਰੇ ਹੀ ਧਰਮ ਤੇ।
ਭਾਵੇਂ ਦਾੜ੍ਹੀ ਪੱਟ ਦੇ ਫੇਰ ਵੀ ਕਹਿਣਾ ਵੀ ਮੇਰੇ ਲਾਲ ਹੋਈ ਚੱਲ।
ਸਵਈਆ ਤੇਰੇ ਹੀ ਧਰਮ ਤੇ ਮੈਂ ਸੁਨ ਸੁੰਦਰ।
ਕਹਿੰਦੇ ਤੇਰੇ ਧਰਮ ਕਰਕੇ ਸਤ ਕਰਕੇ ਇਹ ਸੁੰਦਰੀ ਸੁਣੋ।
ਕੇਸਨ ਤੇ ਗਹਿ ਕੰਸ ਪਛਾਰਿਓ।
ਕੇਸਾਂ ਤੋਂ ਪਕੜੇ ਕੰਸ ਪਛਾੜਿਆ, ਵਿਆਹ ਤਾਂ ਮਗਰੋਂ ਹੋਇਆ। ਚਲੋ।
ਤੇਰੇ ਹੀ ਧਰਮ ਤੇ ਸਿੰਧ ਜਰਾਹੂੰ ਕੋ।
ਤੇਰੇ ਹੀ ਪਤੀਵਰ ਧਰਮ ਕਰਕੇ ਜਰਾਸੰਧ ਨੂੰ
ਸੈਨ ਸਭੈ ਛਿਨ ਮਾਹਿ ਸੰਘਾਰਿਓ।
ਸਾਰੀ ਫੌਜ ਉਹਦੀ ਕਿਸ਼ਨ ਚ ਮੈਂ ਮਾਰਤੀ ਹੈ।
ਤੇਰੇ ਹੀ ਧਰਮ ਜਿੱਤਿਓ ਮਗਵਾ।
ਤੇਰੇ ਹੀ ਪਤੀਵਰ ਧਰਮ ਕਰਕੇ ਇੰਦਰ ਨੂੰ ਮੈਂ ਜਿੱਤ ਲਿਆ।
ਅਰ ਤੇਰੇ ਹੀ ਧਰਮ ਭੂਮਾਸਰ ਮਾਰਿਓ।
ਤੇਰੇ ਧਰਮ ਨਾਲ ਮੈਂ ਭੂਮਾਸਰ ਦੈਂਤ ਨੂੰ ਮਾਰਿਆ, ਤੇਰੇ ਪਤੀਵਰ ਧਰਮ ਨਾਲ।
ਤੋ ਸੋ ਕੀਓ ਉਪਹਾਸ ਅਬੈ ਮੋਹੇ।
ਇਹ ਤਾਂ ਮੈਂ ਤੈਨੂੰ ਮਖੌਲ ਹੀ ਕੀਤਾ, ਉਹ ਕੋਲੇ ਹੋ ਕੇ ਹਾਸਾ ਕਰਨਾ।
ਤੈਂ ਆਪਣੇ ਜੀ ਸਾਚ ਵਿਚਾਰਿਓ।
ਤਾਂ ਇਹ ਸੱਚਾ ਵਿਚਾਰ ਲਿਆ ਹਿਰਦੇ ਚ।
ਰੁਕਮਣੀ ਬਾਜ ਸਵਈਆ ਯੋ ਪੀ ਕੀ ਤ੍ਰਿ ਬਾਤ ਸੁਨੀ।
ਜਦੋਂ ਪਤੀ ਦੀ ਗੱਲ ਸੁਣੀ ਨਾ ਇਸ ਰੁਕਮਣੀ ਨੇ,
ਦੁਖ ਕੀ ਤਬ ਬਾਤ ਸਭੈ ਬਿਸਰਾਈ।
ਸਾਰੀ ਦੁੱਖ ਦੀ ਗੱਲ ਭੁਲਾਤੀ ਗੱਲ।
ਭੂਲ ਪਰੀ ਪ੍ਰਭ ਕੀਜੈ ਛਿਮਾ ਮੋਹਿ।
ਅੱਛਾ ਮਹਾਰਾਜ, ਮੈਥੋਂ ਭੁੱਲ ਪੈ ਗਈ, ਮੈਨੂੰ ਮਾਫ ਕਰੋ।
ਨਾਰ ਨਿਵਾਏ ਕਾ ਨਾਰ ਸੁਨਾਈ।
ਨਾਰ ਗਰਦਨ ਲਵਾ ਕੇ ਨਾਰ ਇਸਤਰੀ ਨੇ ਸੁਣਾਉਣਾ ਕੀਤਾ।
ਔਰ ਕਰੀ ਉਪਮਾ ਪ੍ਰਭ ਕੀ।
ਹੋਰ ਵੀ ਉਪਮਾ ਕੀਤੀ ਮਹਾਰਾਜ ਦੀ,
ਜੋ ਕਵਿੱਤਨ ਮੈਂ ਬਰਨੀ ਨਹੀਂ ਜਾਈ।
ਜਿਹੜੀ ਕਵਿਤਾ 'ਚ ਨਹੀਂ ਐਡੀ ਕਥਨ ਕੀਤੀ ਜਾ ਸਕਦੀ।
ਊਤਰ ਦੇਤ ਭਈ ਹੱਸ ਕੈ।
ਹੱਸ ਕੇ ਉੱਤਰ ਦਿੰਦੀ ਹੈ,
ਹਰ ਮੈਂ ਉਪਹਾਸ ਕੀ ਬਾਤ ਨਾ ਪਾਈ।
ਮੈਂ ਤੁਹਾਡੇ ਮਖੌਲ ਦੀ ਗੱਲ ਨਹੀਂ ਸਮਝੀ ਹੋਈ ਜੀ।
ਦੋਹਰਾ ਮਾਨ ਕਥਾ ਰੁਕਮਣੀ ਕੀ।
ਇਹ ਰੁਕਮਣੀ ਦੀ ਜਿਹੜੀ ਮਾਨ ਦੀ ਕਥਾ ਸੀ, ਕਲਗੀਧਰ ਜੀ ਕਹਿੰਦੇ ਚਿੱਤ ਲਾ ਕੇ ਰਚੀ ਹੈ ਕਵਿਤਾ ਜੀ, ਅੱਗੇ ਹੋਰ ਕਥਾ ਹੋਵੇਗੀ, ਉਹ ਪ੍ਰੇਮ ਵਧਾ ਕੇ ਸੁਣ ਲਓ ਅੱਗੇ।
ਸਿਆਮ ਕਹੀ ਚਿਤ ਲਾਏ। ਆਗੇ ਕਥਾ ਸੋ ਹੋਏਗੀ। ਸੁਣਿਓ ਪ੍ਰੇਮ ਬਢਾਏ। ਕਵਿਓ ਬਾਚ ਸਵਈਆ ਸ੍ਰੀ ਜਦਵੀਰ ਕੀ ਜੇਤੀ ਤ੍ਰਿਆ।
ਕ੍ਰਿਸ਼ਨ ਦੀਆਂ ਜਿੰਨੀਆਂ 16,000 ਤੇ 108 ਸੀ ਸਾਰੀਆਂ,
ਸਭ ਕੋ 10 ਹੂੰ 10 ਪੁੱਤਰ ਦੀਏ।
ਸਾਰੀਆਂ ਨੂੰ 10-10 ਪੁੱਤਰ ਜਮਾਏ ਨੇ।
ਹਰ ਏਕ ਹੈ ਏਕ ਦਈ ਦੁਹਿਤਾ।
ਇੱਕ ਇੱਕ ਕੁੜੀ ਦਿੱਤੀ, 11-11 ਨਿਆਣੇ ਜਮਾਏ।
ਤਿਨ ਕੇ ਸੋ ਹੁਲਾਸ ਬਢਾਏ ਹੀਏ।
ਉਹਨਾਂ ਦੇ ਚਿੱਤ 'ਚ ਬੜਾ ਉਤਸ਼ਾਹ ਵਧਾਇਆ ਇਹਨਾਂ।
ਸਭ ਕਾਨ ਕੀ ਮੂਰਤ ਸਿਆਮ ਭਨੈ।
ਸਾਰੇ ਕ੍ਰਿਸ਼ਨ ਦੀ ਮੂਰਤੀ ਹੈ। ਕਲਗੀਧਰ ਜੀ ਕਹਿੰਦੇ ਜਿੰਨੇ ਇਹਦੇ ਮੁੰਡੇ ਕੁੜੀਆਂ,
ਸਭ ਕੰਧ ਪਟੰਬਰ ਪੀਤ ਲਿਏ।
ਸਾਰਿਆਂ ਦੇ ਮੋਢਿਆਂ ਤੇ ਪੀਲੇ ਵਸਤਰ ਲਏ ਹੈ।
ਕਰਨਾ ਨਿਤ ਕੌਤਕ ਦੇਖਨ ਕੋ।
ਇਸ ਤਰ੍ਹਾਂ ਕ੍ਰਿਸ਼ਨ ਨੂੰ ਤਮਾਸ਼ਾ ਵੇਖਣ ਨੂੰ
ਇਹ ਭੂ ਪਰ ਆਏ ਚਰਿੱਤਰ ਕੀਏ।
ਇਹ ਧਰਤੀ ਤੇ ਆ ਕੇ ਕ੍ਰਿਸ਼ਨ ਰੂਪ ਚ ਚਰਿੱਤਰ ਕੀਤੇ ਹੈ।
ਇਸੇ ਦਸਮ ਸਕੰਦ ਪੁਰਾਣੇ ਮਚਿੱਤਰ ਨਾਟਕ ਕ੍ਰਿਸ਼ਨ ਅਵਤਾਰ ਰੁਕਮਣੀ ਉਪਹਾਸ ਸਮਾਪਤ 1,77,188 ਸਾਰੇ ਇੱਥੇ ਹਿਸਾਬ ਕ੍ਰਿਸ਼ਨ ਦਾ ਕੀਤਾ।
ਹਿਸਾਬ ਇੰਨੇ ਹੈ ਸਾਰੇ ਨਿਆਣੇ ਕ੍ਰਿਸ਼ਨ ਦੇ ਕਿੰਨੇ,
1,77,188।
ਸਾਰੀਆਂ ਕੁੜੀਆਂ ਤੇ ਮੁੰਡੇ।
1,61,080 ਮੁੰਡੇ, 16,108 ਲੜਕੀ, ਸਾਰੇ 1,77,188।
ਅੱਛਾ ਚਲੋ ਆ ਗਿਣਤੀ ਚੇਤੇ ਰੱਖ ਲਓ।
ਅਨਰੁੱਧ ਜੀ ਕੋ ਵਿਆਹ ਕਥਨ।
ਇੰਨੇ ਨਿਆਣੇ ਹੋਏ ਕ੍ਰਿਸ਼ਨ ਦੇ। ਹਾਂਜੀ।
ਅਨਰੁੱਧ ਜੀ ਕੋ ਵਿਆਹ ਕਥਨ ਸਵਈਆ।
ਅਨੁਰੁੱਧ ਦਾ ਸੁਣੋ ਨਵਾਂ ਤਰੀਕਾ ਕਰਨ ਲੱਗਾ ਵਿਆਹ ਕਰਨ ਦਾ, ਪੋਤੇ ਦਾ ਵੀ ਜੀ ਪੋਤਾ ਹੋਇਆ ਜਾਂ ਪੁੱਤ।
ਤੌਹਿਲਾ ਪੌਤਰ ਕੋ ਵਿਆਹ ਕਿਰਪਾ ਨਿਦ।
ਉਸ ਵੇਲੇ ਵਿਆਹ ਕੇ ਪੋਤਰੇ ਨੂੰ ਕ੍ਰਿਸ਼ਨ ਜੀ
ਸਿਆਮ ਭਨੈ ਰੁਚਮਾਨ ਵਿਚਾਰਿਓ।
ਰੁਚੀ ਮੰਨ ਕੇ ਵਿਚਾਰਨਾ ਕੀਤਾ ਵੀ ਇਹਦਾ ਵਿਆਹ ਕਰੀਏ ਕਿਤੇ।
ਸੁੰਦਰ ਥੀ ਰੁਕਮੀ ਕੀ ਸੁਤਾ।
ਰੁਕਮਈਆ ਜਿਹੜਾ ਸੀ ਨਾ ਰੁਕਮਈਆ, ਉਹ ਜਿਹੜੇ ਕੇਸ ਮੁੰਨੇ ਸੀ, ਉਹਦੀ ਸੋਹਣੀ ਲੜਕੀ ਸੀ ਇੱਕ,
ਤੇ ਵਿਆਹੇ ਕੋ ਸਭ ਸਾਜ ਸਵਾਰਿਓ।
ਮਾਮੇ ਦੀ ਧੀ ਹੋਈ ਨਾ, ਮਾਮੇ ਦੀ
ਹਾਂਜੀ, ਮਾਮੇ ਦੀ ਜੀ, ਇਹਦੀ ਭੈਣ, ਇਹ ਸਾਲਾ ਹੀ ਲੱਗਦਾ ਸੀ ਨਾ ਕ੍ਰਿਸ਼ਨ ਜੀ ਦਾ ਰੁਕਮਈਆ।
ਆਹੋ ਰੁਕਮਈਆ, ਤੇ ਉਹ ਪੋਤਾ ਸੀ
ਉਹ ਪੋਤਾ ਤਾਂ ਦਾ ਉਦੋਂ ਤਾਂ ਹੋਇਆ।
ਪ੍ਰਦੋਮਨ ਦਾ।
ਪ੍ਰਦੁਮਨ ਦਾ ਪੁੱਤ ਸੀ ਨਾ ਅਨੁਰੁੱਧ, ਪੋਤੇ ਨਾਲ ਵਿਆਹ ਕਰਦਾ ਸਾਲੇ ਦੀ ਕੁੜੀ ਦਾ।
ਹਾਂਜੀ।
ਠੀਕ।
ਟੀਕਾ ਦਿਓ ਤੇ ਭਾਲ ਮੈਂ ਕੁੰਕਮ,
ਇਹਦੇ ਮੱਥੇ 'ਚ ਕੇਸਰ ਦਾ ਤਿਲਕ ਲਾ ਦਿੱਤਾ।
ਔ ਮਿਲ ਵਿਪਰਨ ਵੇਦ ਉਚਾਰਿਓ।
ਬਾਹਮਣਾ ਮਿਲ ਕੇ ਵੇਦ ਦਾ ਪਾਠ ਉਚਾਰਿਆ।
ਸ੍ਰੀ ਜਦਬੀਰ ਤ੍ਰਿਆ ਸੰਗ ਲੈ, ਬਲਭੱਦਰ ਸੋ ਕੌਤਕ ਕਾਜ ਸਿਧਾਰਿਓ।
ਕ੍ਰਿਸ਼ਨ ਜੀ ਲੈ ਕੇ ਰੁਕਮਣੀ ਨੂੰ ਬਲਭੱਦਰ ਦੇ ਤਮਾਸ਼ੇ ਵਾਸਤੇ ਗਿਆ ਹੈ।
ਚੌਪਈ ਕਿਸਨ ਜਬੈ ਤੇ ਪੁਰ ਮੈਂ ਗਏ, ਅਤ ਉਪਹਾਸ ਠੌਰ ਤੇ ਭਏ।
ਜਦੋਂ ਕ੍ਰਿਸ਼ਨ ਜੀ ਗਏ ਉਸ ਪੁਰੀ 'ਚ, ਬੜਾ ਮਖੌਲ ਹੋਇਆ।
ਰੁਕਮਨ ਜਬ ਰੁਕਮੀ ਦਰਸਾਇਓ,
ਰੁਕਮਣੀ ਨੇ ਜਦੋਂ ਰੁਕਮਣੀ ਨੂੰ ਵੇਖਿਆ ਭਰਾ ਨੂੰ,
ਭੈਣ ਭਰਾਤ ਅਤਿ ਹੀ ਸੁਖ ਪਾਇਓ।
ਬੜਾ ਸੁੱਖ ਪਾਉਣਾ ਕੀਤਾ ਭੈਣ ਭਰਾਵਾਂ ਨੇ।
ਵਿਆਹ ਭਲੋ ਅਨੁਰੁੱਧ ਕੋ ਕਇਓ,
ਅਨੁਰੁੱਧ ਦਾ ਪੋਤੇ ਦਾ ਵਿਆਹ ਚੰਗਾ ਕੀਤਾ।
ਜਦਪਤਿ ਆਪ ਸਿਹਰਾ ਦਇਓ।
ਕ੍ਰਿਸ਼ਨ ਨੇ ਸਿਹਰਾ ਆਪ ਦਿੱਤਾ।
ਜੂਪ ਮੰਤਰ ਉਤ ਰੁਕਮ ਵਿਚਾਰਿਓ,
ਉਹ ਤਾਂ ਰੁਕਮਈਏ ਨੇ ਕਿਹਾ ਵੀ ਜੂਆ ਹੀ ਖੇਲ ਲਈਏ ਬਲਭੱਦਰ ਨਾਲ।
ਖੇਲ ਹਲੀ ਹਮ ਸੰਗ ਉਚਾਰਿਓ।
ਨਵਾਂ ਤਮਾਸ਼ਾ ਕੀਤਾ, ਕਹਿੰਦੇ ਬਲਭੱਦਰ ਮੇਰੇ ਨਾਲ ਖੇਲ ਜੂਆ, ਇਉਂ ਕਿਹਾ।
ਸਵਈਆ ਸੰਗ ਹਲੀ ਕੇ ਤਬੈ ਰੁਕਮੀ,
ਰੁਕਮਈਆ ਜਿਹੜਾ ਸੀ ਨਾ ਰੁਕਮਣੀ ਦਾ ਭਰਾ ਬਲਭੱਦਰ ਦੇ ਨਾਲ
ਕਬ ਸਿਆਮ ਜੂਆ ਹੂੰ ਕੋ ਖੇਲ ਮਚਾਇਓ।
ਕਲਗੀਧਰ ਜੀ ਕਹਿੰਦੇ ਜੂਏ ਦਾ ਖੇਲ ਮਚਾਇਆ।
ਭੂਪ ਕਨ ਜਿਹ ਥੇ ਤਿਨ ਦੇਖਤ,
ਰਾਜੇ ਬੜੇ ਦੇਖ ਰਹੇ ਸੀ ਉਸ ਵੇਲੇ,
ਦਰਬ ਘਨੋ ਤਿਨ ਮਾਝ ਲਗਾ ਤਿਹ ਮਾਝ ਲਗਾਇਓ।
ਬੜਾ ਗਲਾ ਉੱਤੇ ਧੰਦਾ ਲਾਇਆ।
ਦਾਵ ਪਰਿਓ ਮੁਸਲੀ ਕੋ ਸਭੋ,
ਬਲਭੱਦਰ ਨੂੰ ਸਾਰੇ ਦਾਅ ਪੈਂਦੇ ਰਹੇ।
ਰੁਕਮੀ ਹੂੰ ਕੋ ਦਾਵ ਪਰਿਓ ਯਉ ਸੁਨਾਇਓ।
ਇਉਂ ਕਹਿਤਾ ਉਹ ਦੁਨੀਆ ਨੇ ਰੁਕਮਈਏ ਨੂੰ ਦਾਅ ਪਿਆ, ਝੂਠ ਬੋਲੇ।
ਹਾਸ ਕੀਓ ਮਿਲ ਕੈ ਅਤ ਹੀ, ਗੜ ਤੁਝ ਭਰਾਤ ਘਨੋ ਰਿਸਵਾਇਓ।
ਸਾਰਿਆਂ ਨੂੰ ਮਖੌਲ ਕੀਤਾ। ਕ੍ਰਿਸ਼ਨ ਦਾ ਭਰਾ ਬਾਹਲਾ ਗੁੱਸੇ ਹੋ ਗਿਆ ਬਲਭੱਦਰ,
ਚੌਪਈ ਐਸੀ ਐਸੇ ਘਨੀ ਬੇਰ ਡਹਕਾਇਓ,
ਇਸ ਤਰ੍ਹਾਂ ਬਾਹਲੀ ਵਾਰ ਭਟਕਾਇਆ ਉਹਨੂੰ।
ਜਦਪਤ ਭਰਾਤ ਕ੍ਰੋਧ ਅਤ ਆਇਓ।
ਬਲਭੱਦਰ ਬਾਹਲਾ ਕਰੋਹ ਚ ਤੱਤਾ ਹੋ ਗਿਆ,
ਏਕ ਗਦਾ ਉਠ ਕਰ ਮੈਂ ਧਰੀ,
ਫੜ ਲਈ ਗੁਰਜ ਹੱਥ 'ਚ।
ਸਭ ਭੂਪਨ ਕੀ ਪੂਜਾ ਕਰੀ।
ਸਾਰੇ ਰਾਜਿਆਂ ਦੀ ਇੱਕ ਲਾ ਕੇ ਪੂਜਾ ਇਹੋ ਹੀ ਆ ਨਾ, ਪੂਜਾ ਕੀਤੀ।
ਕਨੇ ਚਾਹੇ ਸੋ ਭੂਪ ਸੰਘਾਰੇ, ਪਰੇ ਝੂਮ ਕੈ ਭੂ ਬੇਸੰਭਾਰੇ।
ਬਾਹਲੇ ਰਾਜੇ ਮਾਰਤੇ, ਧਰਤੀ ਦੇ ਬੇਸੰਭਾਲ ਡਿੱਗ ਪਏ,
ਗਿਰੇ ਸਰਾਉਣ ਕੇ ਰਾਸੋਂ ਰਾਤੇ,
ਖੂਨ ਦੇ ਰਸ 'ਚ ਰੰਗੇ ਹੋਏ ਡਿੱਗੇ ਪਏ ਆ ਰਾਜੇ।
ਖੇਡ ਬਸੰਤ ਮਨੋ ਮਦ ਮਾਤੇ।
ਮਾਨੋ ਬਸੰਤ ਖੇਲ ਕੇ ਮਸਤ, ਸ਼ਰਾਬ 'ਚ ਮਸਤ ਹੋਏ ਆ।
ਫਿਰਤ ਭੂਤ ਸੋ ਤਿਨ ਮੈਂ ਹਲੀ, ਫਿਰਤ ਭੂਤ ਸੋ ਤਿਨ ਮੈਂ ਹਲੀ।
ਉਹਨਾਂ 'ਚ ਭੂਤ ਭੂਤ ਦੀ ਨਿਆਈ ਹਲੀ ਬਲਭੱਦਰ ਫਿਰਦਾ ਹੈ,
ਜੈਸੇ ਅੰਤ ਕਾਲ ਸ਼ਿਵ ਬਲੀ,
ਜਿਵੇਂ ਸ਼ਿਵ ਜੀ ਦੇ ਬਲੀ ਦੇ ਭੂਤ ਫਿਰਦੇ ਹੁੰਦੇ ਅੰਤ ਵੇਲੇ,
ਜਿਉ ਰਿਸ ਡੰਡ ਲਿਏ ਜਮ ਆਵੈ,
ਜਿਵੇਂ ਜਮ ਗੁੱਸਾ ਨਾਲ ਡੰਡਾ ਲੈ ਕੇ ਆਵੇ, ਇਉਂ ਬਲਭੱਦਰ ਸ਼ੋਭਾ ਪਾ ਰਿਹਾ, ਚੰਗੀ ਸ਼ੋਭਾ ਦੇ ਰਿਹਾ।
ਤੈਸੇ ਹੀ ਮੁਸਲੀ ਸ਼ਬ ਪਾਵੈ। ਰੁਕਮੀ ਭਇਓ ਗਦਾ ਗਹਿ ਠਾਂਡੂ,
ਰੁਕਮਈਆ ਹੋ ਗਿਆ ਗੁਰਜ ਫੜ ਕੇ ਖੜਾ,
ਕਨੋ ਕ੍ਰੋਧ ਤਾਂ ਕੈ ਚਿਤ ਬਾਢੂ।
ਬੜਾ ਚਿੱਤ ਗੁੱਸਾ ਵਧ ਗਿਆ, ਹੁਣ ਫੇਰ ਕੁੱਟ ਖਾਣੀ ਹੈ।
ਭਾਇਤ ਭਇਓ ਨਾ ਸਮ ਹੋਇ ਆਇਓ,
ਸਾਹਮਣੇ ਆ ਬਲਭੱਦਰ ਦੇ ਭੱਜਿਆ ਨਹੀਂ।
ਆਏ ਹਲੀ ਸੋ ਜੁੱਧ ਮਚਾਇਓ।
ਕ੍ਰਿਸ਼ਨ ਨਾਲ ਬਲਭੱਦਰ ਨਾਲ ਲੱਗ ਗਿਆ ਜੰਗ ਮਚਾਉਣ, ਮਾਰਿਆ ਜਾਣਾ ਵਿਚਾਰਾ।
ਹਲੀ ਗਦਾ ਤਬ ਹਲੀ ਗਦਾ ਤਬ ਤਾਂ ਪਰ ਮਾਰੀ, ਉਨਹੁ ਕੋਪ ਸੋ ਤਾ ਪਰ ਝਾਰੀ।
ਮਾਰੀ ਬਲਭੱਦਰ ਨੂੰ ਗੁਰਜ, ਇਹ ਤੇ ਗੁੱਸੇ ਨਾਲ ਝਾੜਤੀ ਇਹਨੇ ਰੁਕਮਈਏ ਨੇ।
ਸਰੌਂਤ ਛੁਟਿਓ ਅਰਨ ਦੋ ਭਏ,
ਦੋਵਾਂ ਦੇ ਲਾਲ ਰੰਗ ਹੋ ਗਏ, ਖੂਨ ਛੁੱਟ ਪਿਆ,
ਮਾਨੋ ਕ੍ਰੋਧ ਰੂਪ ਹੋਏ ਗਏ।
ਮਾਨੋ ਕ੍ਰੋਧ ਦਾ ਰੂਪ ਹੀ ਹੋ ਗਏ।
ਦੋਹਰਾ ਦਾਂਤ ਕਾਢ ਇੱਕ ਹਸਤ ਥੋ,
ਇੱਕ ਦੰਦ ਕੱਢਦਾ ਹੱਸਦਾ ਸੀ ਕੋਲੇ ਮਖੌਲ ਚ,
ਸੋ ਇਹ ਨੈਣ ਨਿਹਾਰ,
ਇਹ ਵੇਖ ਲਿਆ ਤਰਲੋਚਨ ਸਵਰਗ ਅੱਖੀ ਵੀ ਦੰਦੀਆਂ ਕੱਢਦਾ ਹੈ।
ਸੋ ਇਹ ਨੈਣ ਨਿਹਾਰ।
ਅੱਖੀਂ ਜਦੋਂ ਵੇਖਿਆ ਨਾ ਇਹਨਾਂ ਨੇ ਰੁਕਮਈਏ ਦਾ ਯੁੱਧ ਛੱਡਦਾ ਬਲਭੱਦਰ ਨੇ, ਉਹਨੂੰ ਮੰਗਾਰ ਕੇ ਚੱਲ ਪਿਆ, ਤੂੰ ਹੱਸਦਾ ਕਿਉਂ ਮੈਨੂੰ?
ਰੁਕਮ ਜੁੱਧ ਕੋ ਸ਼ੋਰ ਕੈ, ਤਾ ਪਰ ਚਲਿਓ ਹਕਾਰ। ਸੋਈਆ ਸਭ ਤੋਰ ਕੈ ਦਾਂਤ ਦਏ ਤਿਹ ਕੇ,
ਉਹਦੇ ਸਾਰੇ ਦੰਦ ਭੰਨ ਦਿੱਤੇ।
ਬਲ ਭੱਦਰ ਗਦਾ ਸੰਗ ਪੈ ਗਹਿ ਕੈ।
ਬਲਭੱਦਰ ਨੇ ਗੁਰਜ ਦੇ ਨਾਲ ਪੈ ਬੋੜੋ ਪਕੜ ਕੇ
ਦੋ ਮੂਛ ਉਪਾਰ ਲਈ ਤਿਹ ਕੀ,
ਦੋਵੇਂ ਮੁੱਛਾਂ ਪਟਲੀਆਂ ਜੜਾਂ ਤੋਂ ਹੀ,
ਅਤ ਸਰਾਉਣ ਚਲਿਓ ਤਿਹ ਕੇ ਬਹਿ ਕੈ।
ਬਾਹਲਾ ਖੂਨ ਚੱਲ ਪਿਆ ਰੁੜ ਕੇ।
ਫਿਰ ਔਰ ਹਨੇ ਬਲਵੰਡ ਘਨੇ, ਕਬ ਸਿਆਮ ਕਹੈ ਚਿਤ ਮੈਂ ਚਾਹ ਕੈ।
ਹੋਰ ਵੀ ਬਲ ਵਾਲੇ ਮਾਰ ਦਿੱਤੇ, ਚਿੱਤੇ ਜੋ ਚਾਹੇ ਮਾਰ ਕਹਿੰਦੇ ਆ।
ਫਿਰ ਆਏ ਪ੍ਰਿਓ ਰੁਕਮੀ ਸੰਗ ਯੋ, ਤੋਹਿ ਮਾਰਤ ਹਉ ਮੁਖ ਤੇ ਕਹਿ ਕੈ।
ਫੇਰ ਰੁਕਮਈਏ ਨਾਲ ਆ ਭਿੜਿਆ, ਕਹਿੰਦਾ ਮੂੰਹੋਂ ਮੈਂ ਮਾਰਦਾ ਤੈਨੂੰ।
ਸਵਈਆ ਧਾਵਤ ਭਇ ਰੁਕਮੀ ਪੈ ਹਲੀ, ਕਬ ਸਿਆਮ ਕਹੈ ਚਿਤ ਰੋਸ ਵਢਾਇ ਕੈ।
ਰੁਕਮਈਏ ਤੇ ਹਲੀ ਭੱਜਿਆ, ਚਿੱਤ 'ਚ ਬੜਾ ਗੁੱਸਾ ਵਧਾ ਕੇ
ਰੋਮ ਖਰੇ ਕਰ ਕਾਇ ਆਪਣੇ, ਪੁਨ ਔਰ ਪ੍ਰਚੰਡ ਗਦਾ ਕਰ ਲੈ ਕੈ।
ਰੋਮ ਆਪਦੇ ਖੜੇ ਕਰਕੇ, ਬੜੇ ਤਿੱਖੇ ਰੋਮ ਖੜੇ ਹੋ ਗਏ, ਤਿੱਖੀ ਗਲਾ ਪਕੜ ਕੇ
ਆਵਤ ਭਇਓ ਉਤ ਤੇ ਸੋ ਵੀਰ,
ਉਧਰੋਂ ਬਲਭੱਦਰ ਆਇਆ ਸੂਰਮਾ ਰੁਕਮਈਆ ਵੀ,
ਸੋ ਆਪਸ ਮੈਂ ਰਣ ਦੁੰਦ ਮਚੈ ਕੈ।
ਦੋਹਾਂ ਨਾਲ ਕੋਈ ਜੰਗ ਮਚਾਇਆ।
ਹੋਏ ਬੇਸੰਭਾਰ ਪਰੇ ਦੋ ਵੀਰ,
ਦੋਵੇਂ ਬੇਸੰਭਾਲ ਹੋ ਕੇ ਸੂਰਮੇ ਪੈ ਗਏ,
ਧਰਾ ਪਰ ਘਾਇਨ ਕੇ ਸੰਗ ਕਹਿ ਕੈ।
ਜ਼ਖਮੀ ਹੋ ਕੇ ਜ਼ਖਮਾਂ ਦੇ ਨਾਲ
ਚੌਪਈ ਪਹਿਰ ਦੋਏ ਤਹ ਜੁੱਧ ਮਚਾਇਓ,
ਦੋ ਪੈਰ ਫੇਰ ਗੁਰਜ ਨਾਲ ਲੜਦੇ ਰਹੇ।
ਏਕ ਨਾ ਦੋ ਮੈਂ ਮਾਰਨ ਪਾਇਓ।
ਇੱਕ ਵੀ ਦੋਹਾਂ ਚੋਂ ਮਾਰ ਨਹੀਂ ਸਕਿਆ ਜਿਉਂਦੇ ਨੂੰ।
ਬੇਬਲ ਹੋਏ ਦੋ ਧਰ ਪਰੇ,
ਫੇਰ ਡਿੱਗ ਪਏ ਵਿਆਕੁਲ ਹੋ ਕੇ ਧਰਤੀ ਤੇ,
ਜੀਵਤ ਬਚੇ ਸੋ ਮਾਨਹੁ ਮਰੇ।
ਜਿਉਂਦੇ ਬਚਦਾ ਰਹੇ ਜਾਣੀ ਮਰ ਗਏ।
ਬਿਮੁਛਿਤ ਹੋਇ ਫਿਰ ਜੁੱਧ ਮਚਾਇਓ,
ਫੇਰ ਮੂਰਛਾ ਤੋਂ ਰਹਿਤ ਹੋ ਕੇ ਜੰਗ ਮਚਾਇਆ,
ਕੌਤਕ ਸਭ ਲੋਕਨ ਦਰਸਾਇਓ।
ਸਾਰਿਆਂ ਲੋਕਾਂ ਨੇ ਵੇਖਿਆ।
ਕ੍ਰੋਧਿਤ ਹੋਏ ਸੋ ਯਾ ਬਿਦ ਅਰੇ, ਕੇਹਰ ਦੋਏ ਜਨ ਬਨ ਮੈਂ ਲਰੇ।
ਇਸ ਤਰ੍ਹਾਂ ਅੜ ਗਏ ਗੁੱਸੇ ਨਾਲ, ਮਾਨੋ ਸ਼ੇਰ ਹੀ ਦੋ ਜੰਗਲ 'ਚ ਲੜਦੇ ਆ।
ਸੋਈਆ ਜੁੱਧ ਵਿਖਾ ਥੱਕ ਗਏ ਰੁਕਮੀ, ਤਬ ਧਾਏ ਹਲੀ ਇਹ ਘਾਇ ਚਲਾਇਓ।
ਰੁਕਮਈਆ ਥੱਕ ਗਿਆ ਜੰਗ 'ਚ, ਬਲਭੱਦਰ ਭੱਜ ਕੇ ਦਾ ਚਲਾ,
ਤਉ ਉਨਹੂ ਅਰ ਕੋਪ ਨਿਗਾਏ, ਅਰ ਕੋ ਪੁਨ ਕਹਾਏ।
ਉਹ ਦੁਸ਼ਮਣ ਨੂੰ ਮਾਰ ਕੇ
ਸੋ ਆਵਤ ਮਾਰਗ ਮੈਂ ਲਖ ਪਾਇਓ, ਤੋ ਹੀ ਸੰਭਾਰ ਗਦਾ ਆਪਣੀ।
ਆਉਂਦੇ ਨੂੰ ਰਸਤੇ 'ਚ ਵੇਖਿਆ, ਆਪਣੀ ਗੋਲੀ ਸੰਭਾਲ ਕੇ ਬੜਾ ਗੁੱਸਾ ਵਧਾਇਆ।
ਅਰ ਚਿੱਤ ਵਿਖਾਇਆ ਅਤ ਰੂਸ ਵਢਾਇਓ। ਸ਼ਿਆਮ ਭਨੈ ਤਿਹ ਵੀਰ ਤਬੈ,
ਉਸ ਵੇਲੇ ਸੂਰਮੇ ਨੇ
ਸੋ ਗਦਾ ਕੋ ਗਦਾ ਸੰਗ ਘਾਇ ਬਚਾਇਓ।
ਗੁਰਜ ਨਾਲ ਗੁਰਜ ਦਾ ਘਾਅ ਬਚਾ ਲਿਆ ਰੁਕਮਈਏ ਨੇ।
ਸੋਈਆ ਸਿਆਮ ਭਨੈ ਅਰ ਕੋ ਜਬ ਹੀ, ਇਹ ਆਵਤ ਘਾਇ ਕੋ ਬੀਚ ਨਿਵਾਰਿਓ।
ਜਦੋਂ ਦੁਸ਼ਮਣ ਨੂੰ ਦੇਖਿਆ ਵਿੱਚੋਂ ਹਟਾ ਲਿਆ, ਬਲਭੱਦਰ ਬੜਾ ਗੁੱਸੇ ਹੋਇਆ।
ਤੋ ਬਲਭੱਦਰ ਮਹਾਰਿਸ ਠਾਨ, ਸੋ ਔਰ ਗਦਾ ਕੋ ਘਾਉ ਪ੍ਰਹਾਰਿਓ।
ਇੱਕ ਹੋਰ ਗੁਰਜ ਦਾ ਮਾਰਿਆ ਜ਼ਖਮ,
ਸੋ ਏਕੇ ਸਿਰ ਭੀਤਰ ਲਾਗ, ਹਾਂਜੀ।
ਇਹ ਸਿਰ 'ਚ ਸਿਰ ਵਿੱਚ ਲੱਗ ਗਈ।
ਗਇਓ ਇਨਹੂ ਨਹੀਂ ਨਾਇਕ ਸੰਭਾਰਿਓ,
ਇਹ ਤਾਂ ਸੰਭਾਲਿਆ ਨਹੀਂ ਗਿਆ, ਲੱਗ ਗਈ।
ਝੂਮ ਕੈ ਦੇਹ ਪਰਿਓ ਧਰਨੀ, ਰੁਕਮੀ ਪੁਨ ਅੰਤ ਕੇ ਧਾਮ ਸਿਧਾਰਿਓ।
ਧਰਤੀ ਤੇ ਮਰ ਕੇ ਡਿੱਗ ਪਿਆ। ਧਰਮਰਾਜ ਦੇ ਘਰ ਨੂੰ ਚਲੇ ਗਿਆ ਰੁਕਮਈਆ।
ਭਰਾਤ ਜਿਤੇ ਰੁਕਮੀ ਕੇ ਹੁਤੇ, ਬਦ ਭਰਾਤ ਨਿਹਾਰ ਕੈ ਕ੍ਰੋਧ ਭਰੇ।
ਜਿੰਨੇ ਭਰਾ ਸੀ ਰੁਕਮਈਏ ਦੇ, ਉਹ ਬੜੇ ਗੁੱਸੇ 'ਚ ਭਰ ਗਏ ਭਰਾ ਮਰਿਆ ਵੇਖ ਕੇ।
ਬਰਛੀ ਅਰ ਬਾਨ ਕਮਾਨ ਕਿਰਪਾਨ,
ਬਰਸ਼ੀਆਂ ਬਾਣ ਕਿਰਪਾਨ ਲੈ ਕੇ
ਗਦਾ ਗਹਿ ਜਾਂ ਪਰੇ ਆਏ ਪਰੇ।
ਆਪ ਗੁਰਜਾ ਪਕੜ ਕੇ ਬਲਭੱਦਰ ਤੇ
ਕਿਲਕਾਰ ਦਸੋ ਦਿਸ ਘੇਰਤ ਭੇ,
ਕਲਕਾਰੀਆਂ ਮਾਰ ਕੇ ਚਾਰ ਚੁਫੇਰੋਂ ਬਲਭੱਦਰ ਘੇਰ ਲਿਆ।
ਮੁਸਲੀ ਧਰਤੇ ਨਾ ਰਤੀ ਕੋ ਡਰੇ।
ਧਰਤੀ ਮੁਸਲੀ ਨੂੰ ਧਾਰ ਮੁਸਲ ਧਾਰ ਵਾਲ ਰਤੀ ਜਿੰਨਾ ਵੀ ਡਰੀ ਨਹੀਂ।
ਨਿਸ ਕੋ ਮਨੋਹੇਰ ਪਤੰਗ ਦੀਆ ਪਰ,
ਮਾਨੋ ਰਾਤ ਨੂੰ ਵੇਖ ਕੇ ਪਤੰਗੇ ਦੀਵੇ ਤੇ
ਨਾਇਕ ਡਰੇ ਨਹੀਂ ਟੂਟ ਪਰੇ।
ਟੁੱਟ ਕੇ ਆ ਹੀ ਪਏ ਅੱਗ ਦੇ ਉੱਤੇ, ਐ ਡਰੇ ਨਹੀਂ ਥੋੜੇ ਮਾਤਰ।
ਸਵਈਆ ਸੰਗ ਹਲਾਯੁਧ ਕੇ ਉਨਹੂ ਸੋ,
ਬਲਭੱਦਰ ਦੇ ਨਾਲ ਉਹਨਾਂ ਨੇ
ਉਤੈ ਆਤ ਕ੍ਰੋਧ ਹੋਏ ਯੁੱਧ ਮਚਾਇਓ।
ਬੜਾ ਯੁੱਧ ਮਚਾਉਣਾ ਕੀਤਾ।
ਭਰਾਤ ਕੋ ਯੁੱਧ ਭਇਓ ਤ੍ਰਿय ਭਰਾਤ ਕੇ, ਸੰਗ ਹੈ ਪ੍ਰਭੂ ਜੂ।
ਜਦੋਂ ਸਮਝਿਆ ਕ੍ਰਿਸ਼ਨ ਜੀ ਨੂੰ ਪਤਾ ਲੱਗਾ ਮੇਰੇ ਭਰਾ ਦਾ ਇਹ ਰੁੱਸ ਕੇ ਗਿਆ ਸੀ ਨਾ ਮਣੀ ਤੋਂ, ਉਹ ਗੁੱਸਾ ਹਟਾਈਏ ਵੀ ਜੰਗ ਹੋਇਆ ਹੈ।
ਭਰਾਤ ਕੋ ਯੁੱਧ ਭਇਓ ਤ੍ਰਿ ਭਰਾਤ ਕੇ,
ਰੁਕਮਣੀ ਦੇ ਭਰਾਵਾਂ ਨਾਲ ਜੰਗ ਹੋਇਆ ਨਾ।
ਸੰਗ ਇਹ ਹੈ ਪ੍ਰਭੂ ਜੂ ਸੁਨ ਪਾਇਓ।
ਇਹ ਜਦੋਂ ਕ੍ਰਿਸ਼ਨ ਨੇ ਸੁਣਿਆ,
ਬੈਠ ਵਿਚਾਰ ਕੀਓ ਸਭ ਹੂੰ,
ਸਾਰਿਆਂ ਨੇ ਮਿਲ ਕੇ ਬੈਠ ਕੇ ਵਿਚਾਰ ਕੀਤਾ।
ਜੋ ਸਭਾ ਜਦਬੀਰ ਕੁਟੰਬ ਬੁਲਾਇਓ।
ਸਾਰਾ ਕ੍ਰਿਸ਼ਨ ਨੇ ਪਰਿਵਾਰ ਬੁਲਾ ਲਿਆ, ਹੋਰ ਸਾਰੀਆਂ ਕਥਾ ਛੱਡਤੀਆਂ।
ਔਰ ਕਥਾ ਦਈ ਸ਼ੋਰ ਹਲੀ ਕੀ, ਸਹਾਇ ਕੋ ਕੋਪ ਕਿਰਪਾ ਨਿਧ ਧਾਇਓ।
ਗੁੱਸੇ ਦੇ ਨਾਲ ਕ੍ਰਿਸ਼ਨ ਬਲਭੱਦਰ ਦੀ ਸਹਾਇਤਾ ਵਾਸਤੇ ਦੌੜਿਆ।
ਦੋਹਰਾ ਜਮ ਰੂਪੀ ਬਲਭੱਦਰ ਪਿਖ,
ਬਲਭੱਦਰ ਨੂੰ ਜਮ ਰੂਪੀ ਵੇਖ ਕੇ ਕ੍ਰਿਸ਼ਨ ਜੀ ਦਾ ਆਉਣਾ ਸੁਣਿਆ।
ਹਰ ਆਗਮ ਸੁਨ ਪਾਏ। ਬੁੱਧਵੰਤਨ ਤੇ ਭਾਈਅਨ,
ਉਹਦੇ ਬੁੱਧ ਵਾਲੇ ਭਾਈਆਂ ਨੇ
ਕਹੀ ਸੋ ਕਹੋ ਸੁਨਾਏ।
ਕਈ ਹੈ ਜਿਹੜੀ ਸੁਣਾ ਕੇ ਦੱਸਦੇ ਰੁਕਮਈਏ ਦੇ ਭਾਈਆਂ ਨੂੰ।
ਸਵਈਆ ਦੇਖ ਅਨੀ ਜਦਬੀਰ ਘਨੀ,
ਜਦੋਂ ਕ੍ਰਿਸ਼ਨ ਦੀ ਫੌਜ ਬਾਹਲੀ ਆਈ ਵੇਖੀ,
ਲਿਗੇ ਆਵਤ ਹੈ ਡਰ ਤੋਹੇ ਨਾ ਆਵੈ।
ਤੁਹਾਨੂੰ ਡਰ ਨਹੀਂ ਆਉਂਦਾ ਵੀ ਰੁਕਮਈਏ ਦੇ ਭਰਾਵੋ,
ਕੌਣ ਬਲੀ ਪ੍ਰਗਟਿਓ ਭੂਮੈ,
ਜਿਹੜਾ ਬਲੀ ਹੋਇਆ ਪ੍ਰਗਟ 'ਚ,
ਤੁਮ ਹੀ ਨਾ ਕਹੋ ਇਨ ਸੋ ਸਮੁਹਾਵੈ।
ਜਿਹੜਾ ਸਾਹਮਣੇ ਹੋਏ ਤੁਸੀਂ ਕਿਉਂ ਨਹੀਂ ਦੱਸਦੇ ਹੋ?
ਜੋ ਜੜ ਕੈ ਹਠ ਹੀ ਭਿਰ ਹੈ,
ਜੇ ਜੜੋਂ ਹਟ ਕਰਕੇ ਭਿੜੋਗੀ
ਤੋ ਕਹਾ ਫਿਰ ਜੀਵਤ ਧਾਮਹਿ ਆਵੈ।
ਫਿਰ ਜਿਉਂਦੇ ਘਰ ਨੂੰ ਨਹੀਂ ਆ ਸਕੋਗੇ।
ਆਜ ਸੋ ਬਚੈ ਇਹ ਅਵਸਰ,
ਅੱਜ ਇਸ ਸਮੇਂ ਉਹ ਬਚੇਗਾ
ਜੋ ਭਜ ਕੈ ਭਟ ਪ੍ਰਾਨ ਬਚਾਵੈ।
ਜਿਹੜਾ ਸੂਰਮਾ ਭੱਜ ਕੇ ਪ੍ਰਾਣ ਬਚਾ ਲੂ।
ਸਵਈਆ ਤਉ ਲਗ ਹੀ ਜੁਤ ਕੋਪ ਕਿਰਪਾ ਨਿਦ,
ਕ੍ਰਿਸ਼ਨ ਜੀ ਆ ਗਏ ਗੁੱਸੇ ਦੇ ਸਹਿਤ,
ਆਹਵ ਕੀ ਛਿਤ ਭੀਤਰ ਆਏ।
ਧਰਤੀ ਜੰਗ ਦੀ ਵਿੱਚ ਆ ਗਏ।
ਸ਼ਰਵਣ ਭਰਿਓ ਬਲਭੱਦਰ ਪਿਖਿਓ,
ਕ੍ਰਿਸ਼ਨ ਵੇਖ ਬਲਭੱਦਰ ਦੇਖਿਆ ਖੂਨ ਨਾਲ ਭਰਿਆ ਆ,
ਬਿਨ ਪ੍ਰਾਨ ਪਰਾ ਰੁਕਮੀ ਦਰਸਾਏ।
ਉਹ ਰੁਕਮਈਆ ਮਰਿਆ ਪਿਆ ਵੇਖਿਆ,
ਭੂਪਤ ਔਰ ਘਨੇ ਹੀ ਪਿਖੇ, ਤਬ ਸਿਆਮ ਭਨੈ ਹਰ ਘਾਇਨ ਘਾਏ।
ਹੋਰ ਰਾਜੇ ਕਈ ਮਾਰੇ ਪਏ ਵੇਖੇ। ਕ੍ਰਿਸ਼ਨ ਜੀ ਨੇ ਜ਼ਖਮਾਂ ਦੇ ਨਾਲ ਮਾਰੇ।
ਭਰਾਤ ਕੋ ਦੇਖ ਪ੍ਰਸੰਨ ਭੈ ਬਲ,
ਕ੍ਰਿਸ਼ਨ ਜੀ ਬਲਭੱਦਰ ਨੂੰ ਵੇਖ ਕੇ ਖੁਸ਼ ਹੋ ਗਏ।
ਨਾਰ ਕੋ ਦੇਖਤ ਨੈਣ ਨਿਵਾਏ।
ਆਪਣੇ ਘਰ ਵਾਲੀ ਨੂੰ ਵੇਖ ਕੇ ਇਹਦਾ ਭਰਾ ਮਾਰਤਾ, ਫਿਰ ਸ਼ਰਮ ਨਾਲ ਗਰਦਨ ਨੀਵੀਂ ਕਰ ਲਈ ਕ੍ਰਿਸ਼ਨ ਨੇ।
ਤੇ ਮੇਰਾ ਸਾਲਾ ਹੀ ਮਾਰਿਆ ਗਿਆ।
ਸਵਈਆ ਰਥ ਤੇ ਤਬ ਆਪਹਿ ਧਾਇ ਕੈ ਸਿਆਮ ਜੂ।
ਕ੍ਰਿਸ਼ਨ ਜੀ ਭੱਜ ਕੇ ਰਾਤ ਤੋਂ ਤਦੋਂ ਇਹ ਜਿਹੇ ਤਮਾਸ਼ਾ ਹੀ ਇਹਨਾਂ ਲੋਕਾਂ ਦਾ।
ਜਾਏ
ਚਲੋ
ਹਲੀ ਕਹੋ ਅੰਕ ਲਿਓ।
ਬਲਭੱਦਰ ਨੂੰ ਗਲਫੜੀ 'ਚ ਲੈ ਲਿਆ।
ਸੁਨ ਔਰਨ ਜਾਏ ਗਇਓ ਰੁਕਮੀ।
ਹੋਰ ਨੇ ਰੁਕਮਈ ਨੂੰ ਜਾ ਫੜਿਆ, ਰੁਕਮੀ ਦੇ ਭਰਾਵਾਂ ਨੂੰ।
ਤੇਹ ਕੋ ਸੋ ਭਲੀ ਬਿਧ ਦਾਹ ਕੀਓ।
ਉਹਨੂੰ ਸੰਸਕਾਰ ਕਰਤਾ ਰੁਕਮਈਏ ਦਾ।
ਉਤ ਦੌਰ ਰੁਕਮਨ ਭਈਅਨ ਬੀਚ।
ਰੁਕਮਣੀ ਭਰਾਵਾਂ 'ਚ ਗਈ,
ਗਈ ਤਿਨ ਜਾਏ ਸਮੋਧ ਕੀਓ।
ਉਹਨੂੰ ਸਮਝਾਇਆ, ਤੁਸੀਂ ਕਿਉਂ ਕ੍ਰਿਸ਼ਨ ਨਾਲ ਲੜਦੇ ਹੋ?
ਕਿਹ ਕਾਜ ਕਹਿਓ ਇਨ ਸੋ ਤੁਮ ਜੂਝ।
ਤੁਸੀਂ ਕਿਉਂ ਇਹਨਾਂ ਨਾਲ ਲੜਦੇ ਹੋ?
ਕੀਓ ਜਿਨ ਸੋ ਭਟ ਕੋ ਨਾ ਬਿਓ।
ਕੋਈ ਸੂਰਮਾ ਜਿਹਨਾਂ ਵਰਗਾ ਹੈ ਨਹੀਂ, ਕਿਉਂ ਜੰਗ ਕਰਦੇ ਇਹਨਾਂ ਨਾਲ?
ਚੌਪਈ ਤਿਨ ਜਿਉ ਸਿਆਮ ਸਮੋਧ ਕਰਾਇਓ।
ਇਸ ਪ੍ਰਕਾਰ ਕਲਗੀਧਰ ਜੀ ਕਹਿੰਦੇ ਰੁਕਮਣੀ ਨੇ ਸਮਝਾਉਣਾ ਕੀਤਾ ਆਪਦੇ ਭਰਾਵਾਂ ਨੂੰ।
ਪੌਤਰ ਬਧੂ ਲੈ ਡੇਰ ਨ ਆਇਓ।
ਪੋਤਰਾ ਬਹੂ ਵਿਆਹ ਕੇ ਡੇਰੇ 'ਚ ਲੈ ਕੇ ਆ ਗਿਆ।
ਸਿਆਮ ਕਥਾ ਹੁਆ ਹੈ ਮੈਂ ਕਹਿ ਹੂੰ।
ਇਹ ਕ੍ਰਿਸ਼ਨ ਦੀ ਕਥਾ ਜਿਹੜੀ ਹੋਵੇਗੀ ਦੱਸਾਂਗੇ ਅਸੀਂ, ਸਰੋਤਿਆਂ ਨੂੰ ਚੰਗੀ ਤਰ੍ਹਾਂ ਪ੍ਰਸੰਨ ਕਰਾਂਗੇ।
ਸਰੋਤਨ ਭਲੀ ਭਾਂਤ ਰਿਝਵੈ ਹੂੰ। ਇਸ ਸ੍ਰੀ ਕ੍ਰਿਸ਼ਨ ਅਵਤਾਰੇ ਪੌਤਰ ਵਿਆਹ ਰੁਕਮ ਬਾਧ ਕਰਤ ਭੈ ਧਿਆਏ ਸਮਾਪਤ।
ਦੋ।